ਠੀਕ ਆ ਬਈ, ਠੀਕ ਆ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਕਿਰਪਾ ਰਾਹੀਂ ਗੁਰੂ ਜਸ ਗਾ ਕੇ ਗੁਰੂ ਦੇ ਹੱਥ ਨਾਲ ਆਈਆਂ ਪੜਾਅ ਤੇ ਲੱਗੂਗਾ। ਹਾਂਜੀ, ਆਓ ਜੀ, ਹਾਂਜੀ, ਆਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਤੋਂ ਪਹਿਲਾਂ ਗੁਰੂ ਘਰ ਦੇ ਪ੍ਰੀਤਵਾਨ ਸੇਵਕ ਬਾਬਾ ਫਰੀਦ ਬੁੱਕ ਡਿਪੂ ਵਾਲੇ ਗੁਰਮੁਖ ਪਿਆਰਿਆਂ ਵੱਲੋਂ ਸੌ ਰੁਪਇਆ। ਆਓ ਜੀ, ਰਸਨਾ ਕਰੋ ਪੁੱਤਰ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦਾ ਸਰਵਣ ਕਰਦੇ ਆ ਰਹੇ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਕੋਲੋਂ ਲਿਜਾ ਕੇ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਦੂਸਰੀ ਪੇਸ਼ੀ ਹੈ, ਉੱਥੇ ਨੀਂਹ ਪੱਟ ਕੇ ਤਿਆਰ ਕੀਤੀ ਗਈ ਹੈ। ਉੱਥੇ ਸੀਮੈਂਟ, ਰੇਤਾ, ਬੱਜਰੀ, ਕਾਰੀਗਰ, ਜਲਾਦ ਉਹ ਤਿਆਰ ਬੈਠੇ ਹਨ। ਉਹਨਾਂ ਸਾਰਿਆਂ ਨੂੰ ਦਿਖਾ ਰਹੇ ਹੈ ਸਾਹਿਬਜ਼ਾਦਿਆਂ ਨੂੰ ਤਾਜੀ ਮਲਾਣੇ ਗੱਡ ਕੇ ਸ਼ਹੀਦ ਕੀਤਾ ਜਾਊਗਾ। ਸਤਿਕਾਰਯੋਗ ਸਾਧ ਸੰਗਤ, ਤੇ ਮੁੜ ਕੇ ਮਾਤਾ ਨੂੰ ਮਿਲਾਉਂਦੇ ਆ, ਕਹਿੰਦੇ ਮਾਲੇ ਖੋਲੋ ਦਰਵਾਜ਼ਾ, ਤੁਹਾਡੇ ਸਾਹਿਬਜ਼ਾਦੇ ਤੁਹਾਡੇ ਪੋਤੇ ਆ ਗਏ। ਬੀਤਿਆ ਹੋਇਆ ਬਿਰਤਾਂਤ, ਉਹ ਭਿਆਨਕ ਦ੍ਰਿਸ਼, ਭਿਆਨਕ ਬਾਣੀ, ਦੁਸ਼ਮਣਾਂ ਦੇ ਦਾਬੇ ਰੋਹਬ ਆਪਣੀ ਦਾਦੀ ਨੂੰ ਜਿਵੇਂ ਸਾਹਿਬਜ਼ਾਦੇ ਸੁਣਾ ਰਹੇ।
ਗੋਬਿੰਦ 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 ਸੰਗ ਨਾਮ ਦੇਉ ਮਨ ਲੈਣਾ। ਗੋਬਿੰਦ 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 ਸੰਗ ਨਾਮ ਦੇਉ ਮਨ ਲੈਣਾ।
ਸੋ ਮੈਂ ਬੇਨਤੀ ਕਰਾਂ ਜੱਜ ਸਾਹਿਬ ਦੇ ਢੱਡ ਦੇ ਨੂੰ ਇਸ ਪੜਾਅ ਦੇ ਉੱਪਰ ਇੱਕ ਕਵਿਤਾ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨ, ਇੱਕ ਕਵਿਤਾ ਇਸ ਪੜਾਅ ਦੇ ਉੱਪਰ ਗਾਈ ਜਾਵੇ। ਆਓ ਜੱਜ ਸਾਹਿਬ।
ਬਾਜੀ, ਇੱਕ ਪੜਾਅ ਹੋਰ ਰਹਿ ਗਿਆ ਜੀ। ਤੁਹਾਡੀ ਜਥਾ ਵੀ ਹਰ ਵਾਰ ਪੁੱਛਦਾ ਕਿੰਨੇ ਪੜਾਅ ਰਹਿ ਗਏ, ਕਿੰਨੇ ਪੜਾਅ ਰਹਿ ਗਏ। ਮੈਂ ਕਿਹਾ ਵੀ ਇੱਕ ਹੀ ਰਹਿ ਗਿਆ। ਕਹਿੰਦੇ ਇੱਕ।
ਸਾਹਿਬ ਦਾ ਧੰਨਵਾਦ। ਨਾਮ ਪੰਜਾਬੀ ਸਾਹਿਬ ਦਾ ਸਰਵ ਤੋਂ ਵਾਰ ਵਾਰ ਖੁਸ਼ੀਆਂ ਭੇਟ ਕਰਦੇ ਤੇ ਅਗਲਾ ਜੋ ਪੜਾਅ ਇੱਕ ਲਾਸਟ ਤੇ ਗੁਰੂ ਸਕੂਲ ਦੇ ਬਾਰ ਵਿੱਚ ਲੱਗੇਗਾ, ਉਸ ਤੋਂ ਬਾਅਦ ਆਪਾਂ ਸਮਾਪਤੀ ਵੱਲ ਵਧਾਂਗੇ। ਔਰ ਸਾਰੀ ਸੰਗਤ ਨੂੰ ਬੇਨਤੀ ਹੈ, ਬਹੁਤ ਤੁਸੀਂ ਸਾਥ ਦਿੱਤਾ ਹੈ, ਹੁਣ ਆਪਾਂ ਹਾਜ਼ਰੀਆਂ ਗੁਰੂ ਘਰੇ ਜਾ ਕੇ ਵੀ ਲਵਾਉਣੀਆਂ ਨਾਲ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਸੁਬਾਹ ਤੋਂ ਤੁਸੀਂ ਗੁਰੂ ਕੀ ਗੋਦ ਦੇ ਵਿੱਚ ਪਰਿਕਰਮਾ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਆਂ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਭਾਈ ਆਪਾਂ ਇਸੇ ਤਰ੍ਹਾਂ ਹੀ ਆਹ ਲਾਸਟ ਪੜਾਅ ਤੋਂ ਬਾਅਦ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਵੀ ਹਾਜ਼ਰੀ ਲਵਾਉਣੀ ਹੈ। ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੇ ਨਾਲ ਪਰਿਕਰਮਾ ਕਰਦੇ ਹੋਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਘਰ ਜਾ ਕੇ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਚਰਨ ਚਲੋ, ਚਰਨ ਚਲੋ ਹਰਿ ਗੋਬਿੰਦ, ਚਰਨ ਚਲੋ, ਚਰਨ।
ਕਵੀਸ਼ਰੀ ਜਥਾ ਮੈਂ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਚਲੋ ਕੋਈ ਗੱਲ ਨਹੀਂ, ਮਾਫੀ ਹੈ। ਢਾਡੀ ਜਥੇ ਨੂੰ ਭਾਈ ਬੇਨਤੀ ਹੈ, ਇਹ ਹੁਣ ਲਾਸਟ ਪੜਾਅ ਆਪਣਾ ਤੇ ਸਾਰਾ ਜ਼ੋਰ ਲਾ ਦਿਓ ਜਿੰਨਾ ਕੁ ਰਹਿੰਦਾ। ਪਕੌੜੇ ਪਕੌੜੇ ਬਹੁਤ ਛਕੇ ਆਪਾਂ ਅੱਜ, ਸਾਰਾ ਜ਼ੋਰ ਲਾ ਦਿਓ ਇਸ ਕਰਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਰਦਾਰ ਬਹਾਦਰ ਸਰਦਾਰ ਜੀਤ ਸਿੰਘ ਜੀ ਢਿੱਲੋਂ ਸਾਹਿਬ ਕੁਝ ਕਹਿਣ ਤੋਂ ਪਹਿਲਾਂ ਸੌ ਰੁਪਏ ਦਾ ਇਨਾਮ ਸਾਡੇ ਢਾਡੀ ਜਥੇ ਨੂੰ ਬਖਸ਼ਿਸ਼ ਕਰ ਗਏ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਕਿਰਤ ਕਮਾਈਆਂ ਸਫਲੀਆਂ ਕਰਨ ਜੀ, ਖਜ਼ਾਨੇ ਭਰਪੂਰ ਕਰਨ, ਪਰਿਵਾਰ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਆਓ ਮੈਂ ਅਰਜ਼ ਕਰ ਰਿਹਾ ਸੀ, ਫਤਿਹ ਬੁਲਾ ਕੇ ਆਪਣੀ ਰਸਨਾ ਪਵਿੱਤਰ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪਰਮ ਸੂਰਤ ਦਸਤਾਰ ਸਿਰਾ, ਗੁਰੂ ਮਹਾਰਾਜ ਦੀ ਕਿਰਪਾ ਹੈ। ਉਹਨਾਂ ਜਾਂਦੇ ਜਦੋਂ ਸਿਰ ਤੋਂ ਉੱਚੀ ਦੀਵਾਰ ਹੋ ਗਈ, ਬੁੱਢੀ ਦਾਦੀ ਬਕੁੰਠ ਨੂੰ ਜਾਣ ਦੇ ਲਈ ਨਾਲ ਪੋਤਿਆਂ ਨੇ ਵੇਖੋ ਪਿਆਰ ਹੋ ਗਈ। ਸਤਿਕਾਰਯੋਗ ਸਾਧ ਸੰਗਤ, ਤਿੰਨੇ ਦਾਦੀ ਪੋਤੇ ਸ਼ਹੀਦ ਹੋ ਗਏ। ਟੋਟੇ।
ਚੁੱਕਿਆ ਸੇਠ ਨੇ ਖੜੇ ਨਾਲ ਸਤਕਾਰ, ਗੋਦੀ ਚੁੱਕਿਆ ਫਤਿਹ ਸਿੰਘ।
ਚੁੱਕਿਆ ਫਤਿਹ ਸਿੰਘ ਸੀ ਸਭ ਤੋਂ ਛੋਟਾ ਛੋਟੀਆਂ ਉਮਰਾਂ ਛੋਟੀਆਂ।
ਤੁਹਾਡੀਆਂ ਉਮਰਾਂ ਛੋਟੀਆਂ।
ਉੱਥੇ ਰੱਖਿਆ ਰੱਖੀਆਂ।
ਜਨਮ ਮਰਨ ਦੁਖ ਨਾਸਾ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਤੇ ਮਨ ਵਸਿਆ ਵਾਧਾਇਆ। ਰਾਗ ਰਤਨ ਪਰਵਾਰ ਕਰੀਆਂ ਸ਼ਬਦ ਗਾਵਣ ਆਇਆ, ਸਭ ਦੋਖ ਸਦਾ ਬੁਹਾਰੀ ਮੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਇਆ ਸਤਿਗੁਰੂ ਮੈਂ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਤੁਧ ਆਗੇ ਅਰਦਾਸ ਹਮਾਰੀ, ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵਾ ਧਾਈ, ਸਭ ਥਾਈ ਹੋਏ ਸਹਾਏ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ। ਖਾਲਸਾ ਜੀ ਸਾਧ ਸੰਗਤ ਬੋਲੋ ਜੀ। ਪੰਜਾਂ ਪਿਆਰਿਆਂ, ਜਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ। ਖਾਲਸਾ ਜੀ ਸਾਧ ਸੰਗਤ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ। ਖਾਲਸਾ ਜੀ ਸਾਧ ਸੰਗਤ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿ, ਦੇਗ ਤੇ ਫਤਿਹ ਬਿਰਦ ਕੀ ਪਾਈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਆਗਮਨ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਵੈ ਪ੍ਰਗਟਿਓ ਮਰਦ ਅਗੰਮੜਾ ਵਲਦ ਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਵਾਕਾਂ ਅਨੁਸਾਰ ਸੱਚਿਆ ਪਾਤਸ਼ਾਹ ਮਹਾਰਾਜ ਆਪ ਜੀ ਦੀ ਮਿਹਰ ਦੇ ਸਦਕਾ ਨਗਰ ਦੇ ਵਿੱਚ ਸਮੂਹ ਨਗਰ ਦੇ ਸਹਿਯੋਗ ਨਾਲ ਰਲ ਮਿਲ ਕੇ ਮਹਾਨ ਨਗਰ ਕੀਰਤਨ ਗੁਰਮਤਿ ਸਮਾਗਮ ਕੀਤੇ ਗਏ। ਆਪ ਜੀ ਦੀ ਬੜੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ। ਸੱਚੇ ਪਾਤਸ਼ਾਹ ਨਿਰਵਿਘਨਤਾ ਸਹਿਤ ਮਹਾਰਾਜ ਕੀਰਤਨਾਂ ਦੀ ਹਾਜ਼ਰੀ ਭਰਦਿਆਂ ਹੋਇਆਂ, ਢਾਡੀ ਵਾਰਾਂ ਵੀ ਸੁਣਦਿਆਂ ਹੋਇਆਂ ਮਹਾਰਾਜ ਆਪ ਜੀ ਦੇ ਪਾਵਨ ਸਥਾਨਾਂ ਤੇ ਨਗਰ ਕੀਰਤਨ ਦੀ ਸੰਪੂਰਨਤਾਈ ਹੋਈ ਹੈ। ਸੱਚੇ ਪਾਤਸ਼ਾਹ ਬਾਣੀ ਪੜ੍ਹਦਿਆਂ, ਸੁਣਦਿਆਂ, ਬਹਿੰਦਿਆਂ, ਉੱਠਦਿਆਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ, ਸੰਗਤ ਕੋਲੋਂ ਹਾਜ਼ਰੀਆਂ ਪਰ ਹਾਜ਼ਰੀਆਂ ਭਰਦਿਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਪਾਤਸ਼ਾਹ ਆਪ ਜੀ ਬਖਸ਼ਣਹਾਰ ਹੋ, ਬਖਸ਼ ਦੇਣਾ। ਅੱਗੇ ਵਾਸਤੇ ਇਸੇ ਤਰ੍ਹਾਂ ਖੋ ਵੱਧ ਚੜ੍ਹ ਕੇ ਮਹਾਰਾਜ ਸੇਵਾਵਾਂ ਕਰਨ ਦੇ ਬਲ ਉਦਮ ਬਖਸ਼ਣੇ। ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਮਹਾਰਾਜ ਆਪ ਜੀ ਨੇ ਵਿੱਚ ਵਸ ਕੇ ਸਾਰੇ ਸੰਗਤ ਸਿੰਘਾਂ ਕੋਲੋਂ, ਪੰਜ ਪਿਆਰੇ ਸਾਹਿਬਾਨਾਂ ਕੋਲੋਂ, ਢਾਡੀ ਸਿੰਘਾਂ, ਰਾਗੀ ਸਿੰਘਾਂ ਕੋਲੋਂ, ਪ੍ਰਬੰਧਕਾਂ ਕੋਲੋਂ ਸੇਵਾ ਲਈ। ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਸੇਵਾਵਾਂ ਬਖਸ਼ਦੇ ਰਹਿਣਾ, ਸਰਬੱਤ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਸਰਬੱਤ ਦੀ ਹਾਜ਼ਰੀ ਮਨਜ਼ੂਰ ਕਰਨੀ, ਸਰਬੱਤ ਦੀਆਂ ਝੋਲੀਆਂ ਰਹਿਮਤਾਂ ਦਾਤਾਂ ਦੇ ਨਾਲ ਭਰ ਦੇਣੀਆਂ। ਮਹਾਰਾਜ ਆਪ ਹੁਣ ਕਿਰਪਾ ਕਰੋ, ਆਪਣੇ ਨਿੱਜੀ ਆਸਣਾ ਸੁਖ ਆਸਣਾ ਤੇ ਪਹੁੰਚ ਕੇ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ। ਮਹਾਰਾਜ ਕਿਰਪਾ ਕਰੋ, ਜੋ ਵੀ ਜੀ ਆਪ ਜੀ ਦੇ ਦਰ ਆਵੇ, ਆਪ ਜੀ ਉਹਦੀ ਰਹਿਮਤ ਦੇ ਸਦਕਾ ਸਭ ਰਾਜੀ ਖੁਸ਼ੀ ਜਾਵੇ। ਕਿਰਪਾ ਕਰੋ, ਸਹਾਈ ਹੋਵੋ। ਸਹੀ ਪਿਆਰਿਆਂ ਦਾ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਸਾਹਿਬਾਨ ਪੰਜ ਜਗਾਰੇ ਛੱਡਣਗੇ ਜੀ। ਸਤਿ ਸ੍ਰੀ ਅਕਾਲ।
ਫਤਿਹ ਪਾਵੇ, ਨਿਹਾਲੋ ਜਾਵੇ। ਬੰਦੂਕਧਾਰੀ ਪਰਉਪਕਾਰੀ ਜੰਗਾਂ ਯੁੱਧਾਂ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂਜੀ, ਹੁਣ ਗੁਰੂ ਸਾਹਿਬ ਸੱਚਖੰਡ ਵਿਖੇ ਜਾਣਗੇ, ਉਸ ਤੋਂ ਬਾਅਦ ਸੰਗਤ ਨੂੰ ਛੁੱਟੀਆਂ ਨੇ। ਸੋ ਉਹਨਾਂ ਕੁ ਚਿਰ ਦੋ ਕੁ ਮਿੰਟ ਇਕਾਗਰਤਾ ਬਖਸ਼ੋ, ਜਿੰਨਾ ਚਿਰ ਗੁਰੂ ਸਾਹਿਬ ਦਰਬਾਰ ਸਾਹਿਬ ਨਹੀਂ ਜਾਂਦੇ। ਇੱਥੇ ਜਿੱਥੇ ਜਿੱਥੇ ਖੜੇ ਹੋ ਉੱਥੇ ਉੱਥੇ ਖੜੇ ਰਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੂਹਰੇ ਪੰਜ ਪਿਆਰੇ ਲੱਗੋ, ਮੂਹਰੇ ਮੂਹਰੇ ਪੰਜ ਪਿਆਰੇ ਲੱਗੋ ਜੀ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।